ਮਸਾਂ ਹੀ ਅੱਜ ਕਿੰਨੇ ਦਿਨਾਂ ਬਾਅਦ ਧੁੱਪ ਲੱਗੀ ਤੇ ਕਿਤੇ ਨਿਆਣੇ ਦੇ ਲੀੜੇ ਸੁੱਕੇ ਆ, ਜੋੜ ਕੇ ਤੇ ਰੱਖਾਂ ਧੁੱਪੇ ਧੁੱਪੇ।
ਕੀ ਕਰਨ ਡਈ ਕਵਲ, ਕੱਲੀ ਗੱਲਾਂ ਕਰਨ ਡਈ ਆ?
ਕੁਛ ਨੀ ਦੀਦੀ, ਗੱਲਾਂ ਕੀ ਕਰਨੀਆਂ, ਮੈਂ ਕਿਹਾ ਚੱਲ ਕੱਪੜੇ ਸੁੱਕੇ ਆ ਤੇ ਰੱਖਾਂ ਰਹਿਮਤ ਦੇ ਜੋੜ ਕੇ। ਬਹਿ ਜਾਓ।
ਆ ਧੁੱਪ ਲੱਗੀ ਸੀ ਵਾਵਾ, ਨਿੱਘੇ ਨਿੱਘੇ ਜਿਹੇ ਹੋਣ ਡੇ ਆ ਤੇ ਓਦਾਂ ਨਿਆਣੇ ਵੱਡੇ ਤੇ ਚੱਲ ਠੰਡੇ ਠੁੰਡੇ ਪਾ ਲੈਂਦੇ ਆ ਤੇ ਉਹ ਵਿਚਾਰੀ ਠਰ ਜਾਂਦੀ ਆ।
ਆਹੋ, ਨਾਲੇ ਦੀਦੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਏ, ਉਹ ਕਿਹੜੀ ਗੱਲ ਕਰਨੀ ਹੁਣ ਤੂੰ?
ਮੈਂ ਕਿਹਾ ਮੰਮੀ ਦੀਆਂ ਕੰਜੂਸੀਆਂ ਤੋਂ ਨਾ ਬਹੁਤੇ ਹੀ ਤੰਗ ਆ ਗਏ ਆ, ਹੁਣ ਤੇ ਸਿਰੋਂ ਪਾਣੀ ਲੰਘ ਗਿਆ ਵਾ।
ਤੇ ਕੀ ਕਰਨਾ ਹੁਣ, ਰੋਜ਼ ਲੜਦੇ ਨਹੀਂ ਚੰਗੇ ਨੀਗਾ ਲੱਗੀਦਾ।
ਨਹੀਂ, ਲੜਨਾ ਲੁੜਨਾ ਕੀ ਆ, ਮੇਰਾ ਇਰਾਦਾ ਵਾ ਵੀ ਰਹਿਮਤ ਦੇ ਪਿਓ ਨੂੰ ਨਾ ਫੋਨ ਲਾਵਾਂ, ਲੱਖੋ ਆਂਟੀ ਦੇ ਘਰ ਨਾ ਜਾਵਾਂ ਤੇ ਫੋਨ ਕਰਕੇ ਆਵਾਂ।
ਨਾ, ਇਹ ਕੰਮ ਨਾ ਕਰੀਂ ਉਧਰ ਜਾ ਕੇ ਗਵਾਂਢੀਆਂ ਦੇ ਘਰ, ਤੈਨੂੰ ਪਤਾ ਗਵਾਂਢੀਆਂ ਤੋਂ ਉਸ ਵੇਲੇ ਦੱਸ ਦੇਣਾ ਬੀਬੀ ਨੂੰ ਵੀ ਤੁਹਾਡੀ ਨੂੰਹ ਆਈ ਘਰੋਂ, ਇੱਥੋਂ ਫੋਨ ਕਰਾ ਕੇ ਗਈ ਹੀਰੇ ਨੂੰ।
ਨਹੀਂ ਦੱਸਦੀ ਵੀ, ਮੈਂ ਕਰਕੇ ਆਉਣੀ ਆ ਫੋਨ। ਦੀਦੀ, ਹੁਣ ਨਹੀਂ ਜਰੀਆਂ ਜਾਂਦੀਆਂ, ਕੀ ਉਹ ਨਿਆਣੀ ਵਿਚਾਰੀ ਨਾਲ ਡਈ ਆ ਕਰਨ, ਉਹਨੂੰ ਦੁੱਧ ਨਹੀਂ ਘੁੱਟ ਕਿਤੇ ਦੇਣ ਡਈ ਵੀ।
ਨਾਲੇ ਹੀਰੇ ਨੂੰ ਖਪਾਵੇਂਗੀ ਤੇ ਨਾਲੇ ਸਿਆਣੇ ਕਹਿੰਦੇ ਹੁੰਦੇ ਝੱਗਾ ਚੁੱਕੇ ਆਪਣੇ ਢਿੱਡ ਨੰਗਾ ਹੋਣਾ ਵਾ, ਉਹਨੂੰ ਕਿਹੜੀ ਲੱਗਣੀ ਆ ਤੇ ਆਪਣੀ ਅਸੀਂ ਬੇਇੱਜ਼ਤੀ ਕਰਾਉਣੀ ਆ। ਚੰਗੇ ਭਲੇ ਪਿੱਛੋਂ ਪਰਿਵਾਰ ਦੀਆਂ ਅਸੀਂ, ਅਸੀਂ ਵੀ ਉਹਦੇ ਵਰਗੇ ਹੋ ਜਾਣਾ ਹੁਣ।
ਦੀਦੀ, ਤੁਸੀਂ ਜਰ ਲਈਆਂ ਵਾ ਇੰਨਾ ਚਿਰ ਇਹਨਾਂ ਨਾਲ, ਤੁਹਾਡੇ ਜਿੱਡੇ ਨਿਆਣੇ ਹੋ ਗਏ ਆ ਤੇ ਕੀ ਤੁਹਾਡਾ ਕਿਤੇ ਕੌਡੀ ਮੁੱਲ ਨਹੀਂ ਮੰਮੀ ਪਾਉਂਦੀ ਵੀ, ਤੇ ਮੇਰੇ ਕੋਲ ਤੇ ਨਹੀਂ ਜਰੀਆਂ ਜਾਂਦੀਆਂ, ਮੈਂ ਅੱਜ ਫੋਨ ਕਰਕੇ ਆਉਣਾ ਵਾ।
ਉਹ ਵੇਖ ਲਾ ਬਾਊ, ਫਿਰ ਆਪਣੀ ਤੂੰ ਮਰਜ਼ੀ ਕਰੀਂ, ਆਪਣੇ ਸਿਰ ਬਸਿਰ ਜਾਵੀਂ, ਮੈਨੂੰ ਨਾ ਵਿੱਚ ਇਸ ਗੱਲ ਚ ਲਿਆਵੀਂ ਚੰਗਾ। ਤੇ ਮੈਂ ਵੇਖਾਂ ਵੀ ਕੀ ਧਰਨਾ, ਬੀਬੀ ਨੂੰ ਪੁੱਛਾਂ।
ਗੱਲ ਤੇ ਦੀਦੀ ਦੀ ਵੀ ਓਦਾਂ ਸਹੀ ਆ, ਪਰ ਮੈਂ ਕਰਾਂ ਤੇ ਕਰਾਂ ਕੀ?
ਪੁੱਤ, ਪੜ੍ਹਾਈ ਕਿੱਦਾਂ ਚੱਲਦੀ ਆ?
ਵਧੀਆ ਚੱਲਦੀ ਦਾਦਾ ਜੀ।
ਵਧੀਆ ਦਾ ਤੇ ਤਾਂ ਪਤਾ ਲੱਗਣਾ ਵਾ ਜਦੋਂ ਤੁਹਾਡੇ ਪੇਪਰ ਪੈਣੇ ਤੇ ਨੰਬਰ ਆਉਣਗੇ।
ਹਾਂਜੀ ਹਾਂਜੀ।
ਐਰਕੀ ਮੈਂ ਜਾਣਾ ਸਕੂਲੇ।
ਬੀਬੀ, ਧਰਨਾ ਕੀ ਆ, ਸਾਮਾਂ ਪੈ ਗਈਆਂ ਵਾ।
ਆਹ ਧਰਨ ਵਾਲੀ ਪੁੱਛਣ ਵਾਲੀ ਵੀ ਕੋਈ ਗੱਲ ਵਾ? ਧਰਨਾ ਕੀ ਆ? ਬਾਹਰ ਸਾਗ ਥੋੜਾ ਵਾ, ਗੋਂਗਲੂ ਵਾ, ਸਾਗ ਵਾ, ਮੂਲੀਆਂ, ਕੀ ਧਰਨਾ ਦੱਸੋ?
ਸਾਗ ਤੁਸੀਂ ਕਿਹੜੇ ਵੇਲੇ ਲਿਆਓਗੇ ਤੇ ਕਦੋਂ ਅਸੀਂ ਸਿੱਲਾਂ ਬਣਾਵਾਂਗੇ ਤੇ ਧੋਵਾਂਗੇ ਤੇ ਕਿਹੜੇ ਵੇਲੇ ਧਰਾਂਗੇ?
ਤੇ ਗੋਂਗਲੂ ਲਿਆ ਕੇ ਧਰ ਲੋ, ਉਹ ਵੀ ਨੀ ਤੇ ਰੱਜਦੇ।
ਹਾਏ ਗੋਂਗਲੂ ਆਪਾਂ ਨੀ ਖਾਣੇ ਖੂਣੇ ਗੋਂਗਲੂ।
ਸਾਥੋਂ ਨਹੀਂ ਰੋਜ਼ ਦਾ ਸਾਗ ਖਾ ਹੁੰਦਾ ਤੇ ਨਾ ਹੀ ਖਾਣੇ ਗੋਂਗਲੂ।
ਕੀ ਗੱਲ, ਗੋਂਗਲੂ ਮਾੜੇ ਹੁੰਦੇ ਆ?
ਗੋਂਗਲੂ ਰੋਜ਼ ਦਿਹਾੜੀ ਕਹੇ ਸਾਗ ਧਰ ਲਾ, ਗੋਂਗਲੂ ਧਰ ਲਾ, ਸਾਗ ਧਰ ਲਾ, ਗੋਂਗਲੂ।
ਤੇਰੇ ਪਰਸੋਂ ਗੋਂਗਲੂ ਬਣਾਏ।
ਵੇ ਤਾਕਤ ਵਾਲੇ ਹੁੰਦੇ ਪੁੱਤ, ਗੋਂਗਲੂ ਤਾਂ ਵਧੀਆ ਹੁੰਦੇ ਆ।
ਨਹੀਂ ਨਹੀਂ, ਆਪਾਂ ਨੀ ਗੋਂਗਲੂ ਗੋਂਗਲੂ ਖਾਣੇ।
ਬੀਬੀ, ਉਹ ਵੀ ਕੀ ਕਰਨ ਗੋਂਗਲੂ ਦੋਲੇ ਜਾਂ ਮੂਲੀਆਂ ਲਿਆ ਦੇ ਪੁੱਟ ਕੇ ਸਾਨੂੰ, ਇਹਨਾਂ ਨੂੰ ਪਰੌਂਠੀਆਂ ਲਾ ਦੇਣੀ ਆ ਫਿਰ ਮੂਲੀਆਂ ਵਾਲੀਆਂ ਮੈਂ।
ਪਰੌਂਠੀਆਂ ਲਾ ਦਿੰਦੀ ਆ?
ਆਹ ਤੇ ਹੁਣ ਨਿਆਣਿਆਂ ਨੂੰ ਤਾਂ ਕੁਛ ਦੇਣਾ ਹੀ ਆ ਨਾ।
ਹੱਦ ਹੋ ਗਈ ਤੁਹਾਡੇ ਵਾਲੀ ਵੀ।
ਹੂੰ।
ਪਰੌਂਠੀਆਂ ਮੂਲੀਆਂ ਮੈਂ ਲਿਆ ਦਿੰਨੀ ਆ, ਤੇ ਜੇ ਪਰੌਂਠੀਆਂ ਲਾਉਣੀਆਂ ਵਾ ਨਾ, ਉਹਨਾਂ ਨੂੰ ਘਿਓ ਨਹੀਂ ਲੱਗਣਾ ਚਾਹੀਦਾ।
ਹਾਂ ਤੇ ਘਿਓ ਤੋਂ ਬਿਨਾਂ ਕਿਤੇ ਵੇਖ ਲਓ ਪਾਪਾ ਜੀ, ਸੁਣ ਲਓ ਹੁਣ ਇਹਨਾਂ ਦੀਆਂ।
ਉਹ ਘਿਓ ਮਾਸਾ ਲੱਗ ਜੂ ਤੇ ਕੀ ਹੋ ਚੱਲਿਆ ਵਾ?
ਘਿਓ ਖੰਘ ਆਉਂਦੀ ਆ।
ਘਿਓ ਨਾਲ ਮਾੜੀਆਂ ਮਾੜੀਆਂ ਸਵਾਦ ਹੋ ਜਾਂਦੀਆਂ ਵਾ।
ਖੰਘ ਆਉਂਦੀ, ਨਿਆਣੇ ਤੇ ਅੱਗੇ ਨਹੀਂ ਠੀਕ ਰਹਿੰਦੇ, ਅੱਗੇ ਖੰਘਦੇ ਰਹਿੰਦੇ ਆ।
ਉਹ ਡਾਲਡੇ ਘਿਓ ਨਾਲ ਖੰਘ ਆਉਂਦੀ ਆ, ਦੇਸੀ ਘਿਓ ਹੈਗਾ ਉਹ ਦੇ ਦੇ ਥੋੜਾ ਜਿਹਾ ਤੇ ਮੈਂ ਉਹਨਾਂ ਨੂੰ ਮਾਸਾ ਮਾਸਾ ਲਾ ਦੂੰ, ਮੈਂ ਬਹੁਤਾ ਨਹੀਂ ਲਾਉਂਦੀ, ਚੋਪੜ ਦੂੰਗੀ ਉੱਤੋਂ ਉਹਨਾਂ ਨੂੰ।
ਨੀ ਭੈਣ, ਇਹਨਾਂ ਤੇ ਉਹੋ ਹੀ ਦੀਦਾ ਹੀ ਉਹ ਡੱਬਾ, ਉਹ ਮੁੰਡਿਆਂ ਲਈ ਰੱਖਿਆ ਵਾ, ਕੱਲ ਨੂੰ ਆਏ ਤੇ ਉਹਨਾਂ ਨੂੰ ਨੀ ਮਾੜੀ ਮੋਟੀ ਰੋਟੀ ਚੋਪੜ ਕੇ ਦੇਣੀ?
ਤੇ ਨਿਆਣੇ ਨੂੰ ਸੁੱਕੀਆਂ ਪਰੌਂਠੀਆਂ ਲਾਹਦਾ, ਤੁਸੀਂ ਵੀ ਸਿਆਣੇ, ਸੁੱਕੀਆਂ ਪਰੌਂਠੀਆਂ ਮੇਰੇ ਕੋਲ ਤੇ ਨੀ ਲੱਥਦੀਆਂ, ਤੁਹਾਡੇ ਕੋਲ ਲੱਥਦੀਆਂ ਨਾ, ਤੇ ਤੁਸੀਂ ਲਾਹ ਦੋ ਤੇ ਨਿਆਣਿਆਂ ਨੂੰ ਖਵਾ ਦੋ, ਅਸੀਂ ਰਸੋਈ ਤੋਂ ਬਾਹਰ ਹੋ ਜੰਨੀਆਂ ਵਾਂ।
ਵੇਖ ਲੋ, ਏਦਾਂ ਕਰਦੀਆਂ ਈ ਓਏ।
ਉਹ ਰੱਬ ਦਾ ਵਾਸਤਾ, ਥੋੜਾ ਥੋੜਾ ਲਾ ਲੈਣ ਦੇ ਨਿਆਣੇ, ਇਹ ਵੀ ਤਾਂ ਪਲ ਜਾਣਗੇ ਕਿਤੇ, ਜੇ ਖਾਣਗੇ ਕੁਛ ਤੇ।
ਤੇ ਪਲ ਗਏ, ਅੱਗੇ ਖਾ ਕੇ ਹੀ ਪਲੇ ਆ, ਅੱਗੇ ਕਿਹੜੇ ਨਿਆਣੇ ਆਏ ਵੀ
ਖਾ ਕੇ ਪਲੇ, ਇੰਨੀਆਂ ਇੰਨੀਆਂ ਉਹਨਾਂ ਦੀਆਂ ਬਾਹਾਂ ਤੇ ਤਾਂ।
ਇੰਨੀਆਂ ਇੰਨੀਆਂ ਬਾਹਾਂ।
ਵੇਖਾਂ ਕੁੜੀ ਕਿਤੇ ਅੱਜ ਸਵੇਰ ਦੀ ਉੱਠ ਕੇ ਖੇਡੀ ਨਹੀਂ ਆ, ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਵਾ, ਕਿਤੇ ਦੁੱਧ ਦਾ ਘੁੱਟ ਨਹੀਂ ਇਹਦੀ ਦਾਦੀ ਨੇ ਇਹਨੂੰ ਦਿੱਤਾ ਵੀ। ਏਦਾਂ ਦੱਸ ਕਿੱਦਾਂ ਸਰੂਗਾ? ਹਾਂ, ਉੱਠ ਮੇਰਾ ਪੁੱਤ, ਉੱਠੋ। ਕੀ ਨਾ ਨਾਚੀ? ਦੁੱਧੂ। ਕੀ ਕਰਾਂ ਮੈਂ, ਨਿਆਣੀ ਦੇ ਮੂੰਹ ਵੱਲ ਵੇਖ ਕੇ ਤੇ ਤਰਸ ਆਉਣ ਡਿਆ ਵਾ, ਦੁੱਧ ਨੂੰ ਘੜੀ ਘੜੀ ਮੰਗਦੀ ਆ। ਚੱਲ ਕੋਈ ਨੀ ਮੇਰਾ ਪੁੱਤ, ਘੜੀ ਕੁ ਕੱਢ ਤੇ ਮੈਂ ਲਿਆ ਕੇ ਦਿੰਨੀ ਆ, ਚੰਗਾ? ਰੋਟੀ ਖਾਣੀ ਆ ਤੇ ਦੁੱਧੂ? ਦੁੱਧੂ। ਪੀਣਾ ਸੀ? ਹਾਂ। ਦੱਸ ਕੀ ਕਰਾਂ, ਪਤਾ ਨਹੀਂ ਕੀ ਵੈਰ ਵਾ ਮੇਰੀ ਧੀ ਨਾਲ ਈ ਇਹਦਾ। ਚੱਲ ਕੋਈ ਨੀ ਮੇਰਾ ਪੁੱਤ, ਸੌਂ ਜਾ ਘੜੀ ਕੁ ਚੰਗਾ, ਸੌਂ ਜਾ ਘੜੀ ਕੁ, ਪੈ ਜਾ ਲੰਮੇ। ਵੇਖਦੀ ਆ, ਨਹੀਂ ਤੇ ਘੁੱਟ ਕੁ ਹੰਗਾਲ ਹੰਗੂਲ ਪਾ ਕੇ ਤੇ ਲਿਆ ਦਿੰਨੀ ਆ, ਇੰਨੇ ਨਾਲ ਉਹਨੂੰ ਵੀ ਸਿਦਕ ਆ ਜਾਊਗਾ ਵੀ ਮੈਨੂੰ ਦੁੱਧ ਦੇ ਤਾ ਵਾ।
ਚੱਲ ਮੈਂ ਲਿਆ ਦਿੰਨੀ ਆ ਮੂਲੀਆਂ ਤੇ ਪਰ ਪਰੌਂਠੀਆਂ ਨਹੀਂ ਲੱਥਣੀਆਂ ਚਾਹੀਦੀਆਂ। ਇੰਨਾ ਨਾ ਭੂਏ ਚੜਾਇਆ ਕਰੋ, ਜਿੱਦਾਂ ਦੀ ਮਾਂ ਓਦਾਂ ਦੇ ਨਿਆਣੇ ਇਹਨਾਂ ਨੇ ਭੂਏ ਚੜਾਏ ਆ। ਖਾਣ ਵੱਲ ਹੀ ਧਿਆਨ ਰੱਖਿਆ ਵਾ ਇਹਨਾਂ ਨੇ ਤੇ ਆਹ ਬਣਾਉਣਾ ਤੇ ਆਹ ਕਰਨਾ ਤੇ ਆਹ ਕਰਨਾ।
ਚੱਲ ਆ ਵੀ ਚੰਗਾ ਹੀ ਹੋਇਆ, ਮੰਮੀ ਚੱਲ ਚੱਲੀ ਬੰਬੀ ਨੂੰ ਮੂਲੀਆਂ ਲੈਣ, ਤੇ ਮੈਂ ਏਦਾਂ ਕਰਾਂ, ਛੇਤੀ ਛੇਤੀ ਜਾ ਕੇ ਤੇ ਆਂਟੀ ਲੱਖੋ ਘਰੋਂ ਫੋਨ ਕਰ ਹੀ ਆਵਾਂ ਰਹਿਮਤ ਦੇ ਪਿਓ ਨੂੰ। ਚੱਲ ਜਾਂਦੀ ਆ ਤੇ ਮਗਰੋਂ ਜਾਂਦੀ ਆ।
ਏਦਾਂ ਹੀ ਕਰਦੀ ਉਹ ਪਾਪਾ ਜੀ, ਨਾ ਸਾਨੂੰ ਸਵਾਦ ਨਾਲ ਰਿੰਨਣ ਦਿੰਦੀ ਕੁਛ, ਨਾ ਸਾਨੂੰ ਬਣਾਉਣ। ਜੇ ਅਸੀਂ ਦਾਲ ਧਰ ਲਿਆ ਤੇ ਉਹ ਵੀ ਆਖਦੀ ਐਡਾ ਕੁੱਕਰ ਬਣਾ ਕੇ ਧਰ ਲਿਆ। ਹੁਣ 10 ਜੀ ਆ, ਚਾਰ ਚੌਵਾਂ ਜੀਆਂ ਚ ਕੌਲੀਆਂ ਚ ਤੇ ਪੈਂਦੀਆਂ ਹੀ ਆ ਨਾ।
ਉਹ ਚੱਲ ਸਬਜ਼ੀ ਬਣਾ ਕੇ ਦੇ ਦਿਓ, ਨਹੀਂ ਹਾਰਨਾ।
ਮੰਮੀ, ਮੂਲੀਆਂ ਰਹਿਣ ਦੋ, ਜੀ ਨਹੀਂ ਕਰਨ ਡਿਆ ਖਾਣ ਨੂੰ।
ਤੇ ਕੀ ਬਣਾਵਾਂ ਫਿਰ ਮੈਂ?
ਜਾਂ ਦਾਲ ਬਣਾ ਲਓ ਤੇ ਜਾਂ ਆਲੂ ਵਾਲੀ ਕੜ੍ਹੀ ਬਣਾਓ।
ਆ ਮੈਂ ਤੇ ਧਰ ਦਿੰਨੀ ਆਲੂ, ਤੇ ਮੇਰੀ ਤੇ ਗੁੱਤ ਪਟਾਇਓ ਹਾਂ ਆ ਕੇ ਬੀਬੀ ਕੋਲੋਂ, ਚੰਗਾ। ਕਿੱਡੇ ਸਵਾਦ ਲਾਉਣ ਡੇ ਆਲੂਆਂ ਨੂੰ।
ਮੈਂ ਦੱਸਾਂ ਜਸ਼ਨ ਪੁੱਤ?
ਹਾਂਜੀ।
ਉਹ ਜੋ ਬਣਾਉਂਦੀਆਂ ਹੁੰਦੀਆਂ ਨਾ, ਖਾ ਲਿਆ ਕਰੋ। ਉਹ ਉਹਨਾਂ ਨੇ ਆਪਣਾ ਤੁਹਾਡੇ ਪਿੱਛੇ ਉਹ ਵੀ, ਉਹਨਾਂ ਦੀ ਵੀ ਸ਼ਾਮਤ ਆਈ ਰਹਿੰਦੀ ਆ ਹਰ ਵੇਲੇ।
ਠੀਕ ਜੇ।
ਆਹੋ, ਕੀ ਕਰੀਏ, ਉਹਨੇ ਤੇ ਕੰਜੂਸ ਪੁਣਾ ਛੱਡਣਾ ਹੀ ਨਹੀਂਗਾ।
ਠੀਕ ਜੀ।
ਆਹੋ।
ਹਾਂਜੀ, ਮੈਂ ਜਾਨਾ ਫਿਰ, ਪੜ੍ਹਾਈ ਕਰ ਲਾਂ।
ਆਹੋ, ਕਰ ਲਾ ਜਾ। ਹਾਂਜੀ। ਕੁੜੀਏ, ਤੂੰ ਕਿੱਥੇ ਚੱਲੀ ਆ?
ਜਾਣਾ ਡੈਡੀ ਜੀ ਕਿੱਧਰ ਵਾ, ਮੈਂ ਆਂਟੀ ਲੱਖੋ ਵੱਲ ਚੱਲੀ ਸੀ ਰਹਿਮਤ ਦੇ ਪਿਓ ਨੂੰ ਫੋਨ ਕਰਨ। ਉਹ ਕੁੜੀ ਵਿਚਾਰੀ ਦੇ ਮੂੰਹ ਵੱਲ ਵੇਖ ਕੇ ਤੇ ਮੈਨੂੰ ਤਰਸ ਆਉਣ ਡਿਆ ਵਾ। ਸਵੇਰੇ ਇੰਨਾ ਕੁ ਦੁੱਧ ਰੱਖਿਆ ਵਾ ਘਰ, ਨਾ ਕੁੜੀ ਨੂੰ ਉਹ ਮਿਲਿਆ ਚੱਜ ਸਵਾਦ ਨਾਲ ਨਾ ਹੋਰ।
ਜਾ, ਉਹ ਗਈ ਮੂਲੀਆਂ ਵੱਲ ਤੇ ਜਾ ਕਰ ਆ।
ਇਹਨੂੰ ਮੇਰੇ ਕੋਲ ਨਹੀਂ ਸੂਤਰ ਆਈ, ਉਹਨਾਂ ਕੋਲ ਸੂਤਰ ਆਉਣਾ ਹੁਣ।
ਹੁਣ ਤੁਸੀਂ ਵੀ ਵੇਖਣ ਈ ਡਏ ਆ ਨਾ ਕੀ ਕੁਛ ਘਰ ਦੇ ਵਿੱਚ ਬਣ ਡਿਆ ਵਾ। ਇੰਨੀ ਕੰਜੂਸੀ ਵੀ ਚੰਗੀ ਨਹੀਂ ਹੁੰਦੀ, ਜੇ ਕੁੜੀ ਬਿਮਾਰ ਹੋ ਗਈ ਤੇ ਫੇਰ?
ਬਥੇਰਾ ਵੜਦਾ ਰਹਿਣਾ, ਨਹੀਂ ਆਖੇ ਲੱਗਦੀ, ਆਪੇ ਉਹ ਹੁਣ ਕਰਨਗੇ ਸੂਤਰੇ।
ਮੈਂ ਚੱਲੀ ਜੇ ਫਿਰ ਆਂਟੀ ਲੱਖੋ ਵੱਲ।
ਜਾ, ਜਾ ਜਲਦੀ।
ਆ ਤੇ ਮੈਂ ਗਈ ਆ, ਹੁਣ ਆਂਟੀ ਘਰ ਟੱਕਰ ਜੇ ਫੇਰ ਵਾ, ਇਹ ਨਾ ਹੋਵੇ ਫੇਰਾ ਈ ਪਵੇ, ਫੋਨ ਵੀ ਨਾ ਹੋਵੇ ਤੇ ਗਾਲਾਂ ਵੀ ਮਾਤਾ ਕੋਲ ਪੈ ਜਾਣ। ਆਂਟੀ।
ਮੈਂ ਵੀ ਹੁਣ ਕੀ ਕਰਾਂ, ਮੈਂ ਤੈਨੂੰ ਆਖ ਆਖ ਕੇ ਅੱਕ ਗਿਆ ਇੰਨਾ ਵੀ ਹੱਥੋਂ ਪਰੇ, ਤੇ ਕੁੜੀਆਂ ਵੀ ਕੀ ਕਰਨ, ਉਹ ਤਾਂ ਹੁਣ ਖਿਝੀਆਂ ਵਾ ਹਾਰ ਕੇ। ਇੰਨਾ ਕੰਜੂਸਪੁਣਾ ਵੀ ਨਹੀਂ ਚੰਗਾ ਹੁੰਦਾ। ਇਹਨੂੰ ਆਪ ਹੀ ਚਾਹੀਦਾ ਵੀ ਜੇ ਸਭ ਕੁਛ ਰੱਬ ਨੇ ਦਿੱਤਾ ਤੇ ਫਿਰ ਥੋੜਾ ਬੜਾ ਇਹਨਾਂ ਨੂੰ ਖਾਣ ਪੀਣ ਦਵਾਂ।
ਆ ਜਾਓ ਪੁੱਤ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਆ?
ਹਾਂ, ਕੁਰਸੀ ਲੈ ਲਾ, ਗਾਂਹ ਕਰ ਲਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਇੱਥੇ ਬਹਿ
ਕੁਰਸੀ ਤੇ ਬਹਿ ਤੂੰ ਪੁੱਤ। ਅੱਜ ਕਿੱਦਾਂ ਆ ਗਈ ਤੂੰ?
ਬਸ ਆਂਟੀ, ਇਦਾਂ ਹੀ ਕੰਮ ਸੀ ਥੋੜਾ ਜਿਹਾ।
ਦੱਸੋ।
ਉਹ ਰਹਿਮਤ ਦੇ ਡੈਡੀ ਨੂੰ ਫੋਨ ਲਾਉਣਾ ਸੀ ਤੁਹਾਡੇ ਫੋਨ ਤੋਂ।
ਅੱਛਾ।
ਹਾਂ।
ਤੇ ਮੰਮੀ ਕਿੱਥੇ ਗਏ ਆ?
ਮੰਮੀ ਤੇ ਬੰਬੀ ਵੱਲ ਗਏ ਸੀਗੇ।
ਅੱਛਾ। ਹਾਂਜੀ। ਆ ਲੈ ਲਓ ਫੋਨ, ਲਾ ਲਓ, ਮੈਨੂੰ ਤੇ ਨੰਬਰ ਵੀ ਨਹੀਂ ਲਾਉਣਾ ਆਉਣਾ।
ਕੋਈ ਨਹੀਂ, ਲਾ ਲੈਨੀ। ਹੋਰ ਸੁਣਾਓ, ਤੁਸੀਂ ਠੀਕ ਠਾਕ?
ਹਾਂ, ਵਧੀਆ ਵਧੀਆ।
ਇਹਦਾ ਪਾਸਵਰਡ ਦੱਸਿਓ ਹਾਂ।
ਆਵੇ ਗੰਢੇ ਈ ਉਹ ਲਿਆਂਦੇ ਈ ਉਹ, ਚਲੋ ਮਨ ਦੇ ਉਂਗਰ ਜਾਂਦੇ ਆ, ਤੇ ਉਹਨਾਂ ਦੀ ਔਂਤਰੀਆਂ ਦੀ ਗਿੱਠ ਗਿੱਠ ਭੂਕਾਂ ਹੋ ਗਈਆਂ ਵਾ। ਇਹਨਾਂ ਚੋਂ ਮੈਂ ਕੀ ਚੀਰਾਂ, ਵਿੱਚੋਂ ਤੇ ਸਾਰੇ ਖੋਖਲੇ ਜੇ ਆ। ਕਿੱਥੋਂ ਆਇਆ ਪੁੱਤ?
ਮੈਂ ਬਾਹਰ ਹੀ ਬੈਠਾ ਹਾਂ। ਉਹ ਸੁੱਕੇ ਪਰੌਂਠੇ ਰਹਿਣ ਦੋ, ਨਹੀਂ ਸਾਡੇ ਕੋਲ ਖਾਧੇ ਜਾਣੇ। ਭੁਰਜੀ ਬਣਾਓ।
ਭੁਰਜੀ ਵੀ ਚੱਲ ਛੱਡ ਖਹਿੜਾ, ਭੁਰਜੀ ਵੀ ਬਣ ਜੂਗੀ। ਸੁੱਕੇ ਪਰੌਂਠਿਆਂ ਦੀ ਨਹੀਂ ਗੱਲ, ਮੈਂ ਪਰਾਂ ਓਹਲੇ ਹੋ ਗਈ ਨਾ ਤੇ ਲਾ ਦੂੰਗੀ ਚੋਰੀ ਛੱਪੀ ਤੇ।
ਕੀ ਬਣਾਉਣ ਲੱਗੇ?
ਮੈਂ ਪੁੱਤ ਲੱਗੀ ਮੂਲੀਆਂ ਵਾਲੇ
ਸੁੱਕੇ ਪਰੌਂਠੇ, ਦਾਦੀ ਜੀ ਕਹੀ ਜਾਂਦੇ ਆ, ਸੁੱਕੇ ਖਾਧੇ ਜਾਣਗੇ?
ਕਾਹਦੇ?
ਮੂਲੀਆਂ ਸੁੱਕੇ ਪਰੌਂਠੇ ਕਹਿੰਦੇ, ਘਿਓ ਨਹੀਂ ਲਾਉਣਾ।
ਸੁੱਕੇ ਪਰੌਂਠੇ?
ਚੱਲ ਲਾ ਦੂੰਗੀ, ਜਰਾ ਕੁ ਲਾਂਭੇ ਸਾਂਭੇ ਹੋਏ, ਇੱਕ ਇੱਕ ਬੰਨੇ ਲਾ ਦੂੰਗੀ ਤੇ ਫੜ ਕੇ ਘੂਗੂ ਜਿਹਾ ਬਣਾ ਕੇ ਤੇ ਖਾ ਲਿਓ। ਤੇ ਤੂੰ ਕਿੱਥੋਂ ਆਇਆ ਵਾ?
ਉਹ ਮੈਂ ਖੇਡਣ ਗਿਆ ਸੀ।
ਉਹ ਘਰ ਹੀ ਤੇ ਤੂੰ ਐਵੇਂ ਖੇਡਣ ਚੱਲ ਜਾਂਦਾ ਨਾ ਵਾ।
ਉਹ ਫੇਰ ਇਹ ਖੇਡਦਾ ਨਹੀਂ ਆ।
ਕਿਉਂ ਨਹੀਂ ਖੇਡਦਾ?
ਫੇਰ ਮੈਂ ਬਾਹਰ ਚੱਲ ਜਾਂਦਾ।
ਰਲ ਕੇ ਰਿਹਾ ਕਰੋ ਦੋਵੇਂ ਭਰਾ। ਤੁਹਾਨੂੰ ਪਤਾ ਵੇਲੇ ਕੁਵੇਲੇ ਤੇ ਤੁਹਾਨੂੰ ਰੋਟੀ ਬੁਰਕੀ ਫੜਾਉਣੀ ਹੁੰਦੀ ਆ, ਤੇ ਫਿਰ ਮੈਂ ਲੱਭਦੀ ਰਹਿੰਦੀ ਆ। ਤੇ ਉਦੋਂ ਜੇ ਵੇਲੇ ਕੁਵੇਲੇ ਤੈਨੂੰ ਫੜਾਈ ਤੇ ਖਾ ਲਏ, ਮਿੰਟੋ ਮਿੰਟੀ ਲਾਂਭੇ ਕਰ ਲਏ, ਉਹ ਤੇ ਫੇਰ ਉੱਤੇ ਆ ਜਾਂਦੀ ਜਦੋਂ ਖਾਂਦੇ ਹੀ ਹੋ।
ਹਾਂਜੀ।
ਆਹੋ, ਚਲੋ ਬੈਠੋ। ਤੇ ਗਈ ਆ ਲੈਣ, ਮੈਂ ਵੇਹਨੀ ਆ ਵੀ ਸਬਜ਼ੀ ਬਣਾਉਣੀ ਤੇ ਜਾਂ ਮੈਂ ਪਰੌਂਠੇ ਲਾਉਣੀ। ਫਿਕਰ ਨਾ ਕਰੋ, ਘਿਓ ਲਾ ਦੂੰਗੀ ਮਾਸਾ ਮਾਸਾ ਉੱਤੇ। ਆ ਗੰਢਿਆਂ ਦਾ ਤੇ ਪਹਿਲਾਂ ਹਾਲ ਵੇਖ ਲਾਂ, ਇਹਨਾਂ ਦਾ ਮੈਂ ਕੀ ਚੀਰਾਂ, ਵਿੱਚੋਂ ਤੇ ਖੋਖਲੇ ਔਂਤਰੇ ਹੋਏ ਹੀ ਆ। ਕਵਲ ਨੂੰ ਆਹਨੀ ਆ ਵੀ ਕਵਲ, ਆ ਗੰਢੇ ਆ, ਪਤਾ ਨਹੀਂ ਕਿੱਥੇ ਰੱਖੇ ਆ ਬੀਬੀ ਨੇ। ਹੱਦ ਹੀ ਆ ਇਹਦੇ ਵਾਲੀ, ਲੈ ਛੱਡ ਪਰੇ, ਮੇਰਾ ਤੇ ਜੀ ਕਰਦਾ ਇਹਨਾਂ ਨੂੰ ਚੀਰਨ ਨੂੰ।
ਆ ਲਓ ਆਂਟੀ।
ਲੈ, ਲੈ ਪੁੱਤ।
ਆਂਟੀ, ਮੈਂ ਉੱਧਰ ਜਾ ਕੇ ਗੱਲ ਕਰ ਲਾਂ?
ਕਰ ਲਓ, ਕਰ ਲਓ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਵਲ, ਇਹ ਕਿਹੜੇ ਫੋਨ ਤੋਂ ਫੋਨ ਕਰਨ ਡਈ ਤੂੰ?
ਇਹ ਮੈਂ ਆਂਟੀ ਲੱਖੋ ਘਰ ਆਈ ਸੀ ਫੋਨ ਲਵਾਉਣ ਤੁਹਾਡੇ।
ਤੁਸੀਂ ਮੰਮੀ ਵਾਲੇ ਫੋਨ ਤੋਂ ਫੋਨ ਕਰ ਲੈਂਦੀ।
ਮੰਮੀ ਵਾਲੇ ਫੋਨ ਤੋਂ ਤੁਹਾਨੂੰ ਪਤਾ ਹੀ ਆ, ਮੰਮੀ ਕਿਸੇ ਵੇਲੇ ਵੀ ਜੇਬ ਚੋਂ ਨਹੀਂ ਕੱਢਦੀ ਵੀ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੇ?
ਹਾਂ, ਵਧੀਆ, ਠੀਕ ਠਾਕ ਆ। ਤੁਸੀਂ ਦੱਸੋ ਕਿਵੇਂ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ ਹੀ ਆ ਸਾਡੇ ਵੀ।
ਨਿਆਣਿਆਂ ਦਾ ਕਿੱਦਾਂ, ਠੀਕ ਆ?
ਹਾਂਜੀ, ਨਿਆਣੇ ਵੀ ਠੀਕ ਠਾਕ ਆ। ਮੇਰੀ ਗੱਲ ਸੁਣੋ ਵੀ ਮੈਂ ਤੁਹਾਨੂੰ ਆਈ ਇਸ ਕਰਕੇ ਫੋਨ ਕਰਨ ਵੀ ਮੰਮੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਡੇ ਆ ਤੇ ਸਾਡੇ ਹੁਣ ਸਿਰੋਂ ਪਾਣੀ ਲੰਘ ਗਿਆ ਵਾ।
ਉਹ ਕਿਹੜਾ ਇਹਦਾ ਨਵਾਂ ਕੰਮ ਵਾ ਕਵਲ? ਸਾਡੇ ਨਾਲ ਵੀ ਇਹੋ ਕੁਛ ਈ ਕਰਦੀ ਰਹੀ ਆ ਉਹ।
ਕਰਦੀ ਤੇ ਰਹੀ ਆ, ਪਰ ਏਦਾਂ ਨੀ ਹੁਣ ਟਾਈਮ ਲੰਘਣਾ ਵੀ। ਜੇ ਕੁੜੀ ਆ ਤੇ ਉਹਨੂੰ ਕਿਤੇ ਦੁੱਧ ਨੀ ਘੁੱਟ ਪੀਣ ਦਿੰਦੀ ਵੀ, ਇਹਨੂੰ ਰੋਟੀ ਖਵਾ ਲੋ ਵੀ। ਜੇ ਕੋਈ ਚੀਜ਼ ਅਸੀਂ ਖਾਣ ਪੀਣ ਵਾਲੀ ਫੜਦੀਆਂ ਵਾ, ਉਹ ਖੋਹ ਲੈਂਦੀ ਆ।
ਕਵਲ, ਹੁਣ ਇਹਨੂੰ ਅਸੀਂ ਕੀ ਕਹੀਏ, ਪਰ ਸਾਡੇ ਹੱਥ ਨਾ ਖੜੇ ਆ, ਅਸੀਂ ਨੀ ਗਾ ਇਹਨੂੰ ਕੁਛ ਵੀ ਕਹਿ ਸਕਦੇ।
ਨਹੀਂ, ਫਿਰ ਜੇ ਤੁਸੀਂ ਨੀ ਕਹਿ ਸਕਦੇ, ਫਿਰ ਅਸੀਂ ਤੇ ਸਾਡੇ ਕੋਲ ਜੋ ਹੋਇਆ ਫਿਰ ਅਸੀਂ ਤੇ ਕਰ ਲੈਣਾ ਵਾ।
ਚੱਲ ਤੁਸੀਂ ਦੋਵੇਂ ਜਾਣੀਆਂ ਵੇਖ ਲਓ ਫਿਰ, ਜਿੱਦਾਂ ਤੁਹਾਡੇ ਕੋਲ ਸੂਤਰ ਆਉਂਦਾ ਵਾ, ਅਸੀਂ ਤੇ ਨੀ ਗਾ ਇਹਨੂੰ ਕੁਛ ਵੀ ਕਹਿ ਸਕਦੇ।
ਬਸ ਠੀਕ ਆ, ਤੁਸੀਂ ਤੇ ਇੰਨੀ ਗੱਲ ਕਹਿ ਕੇ ਸਾਰਤਾ ਤੇ ਜਿਹੜੀਆਂ ਅਸੀਂ ਟਾਈਮ ਪਾਸ ਕਰਨ ਡੀਆਂ, ਸਾਨੂੰ ਪੁੱਛ ਕੇ ਵੇਖੋ ਹਾਂ।
ਚੱਲ ਦੇਖ ਲਓ ਹੁਣ, ਜਿੱਦਾਂ ਤੁਸੀਂ ਕਰਨਾ ਵਾ ਕਰ ਲਓ ਫਿਰ ਹੁਣ।
ਚਲੋ ਠੀਕ ਆ ਫਿਰ। ਮੈਂ ਨੀ ਕੋਈ ਹਾਲ ਨੀ ਇਹ ਬੰਦੇ ਦਾ, ਬਸ ਮਾਂ ਦੇ ਹੀ ਮਗਰ ਲੱਗੇ ਆ। ਇੰਨਾ ਨੀ ਕਿਹਾ ਗਿਆ ਵੀ ਵੱਖਰੇ ਪੈਸੇ ਪਾ ਦਾਂਗੇ ਤੇ ਨਿਆਣਿਆਂ ਦਾ ਖਰਚਾ ਤੋਰ ਲਓ ਤੁਸੀਂ। ਬਸ ਇਹੋ ਹੀ ਆ ਵੀ ਮਾਂ ਨੂੰ ਨੀ ਕਹਿਣਾ ਕੁਛ ਤੇ ਇਹਨਾਂ ਨੂੰ ਕਹਿ ਲਓ, ਕਰ ਲਓ ਇਹ ਜਿੱਦਾਂ ਤੁਹਾਡੇ ਕੋਲ ਹੁੰਦਾ ਵਾ। ਹੱਦ ਹੋ ਗਈ ਆ। ਆ ਲਓ ਆਂਟੀ ਫੋਨ।
ਲਿਆ ਪੁੱਤ, ਲਾ ਲਿਆ ਵਾ?
ਹਾਂਜੀ, ਹੋ ਗਈ ਗੱਲ।
ਚਲੋ।
ਚਲੋ ਠੀਕ ਆ, ਫਿਰ ਮੈਂ ਜਾਨੀ ਆ।
ਠੀਕ ਆ, ਚੰਗਾ।
ਚੰਗਾ।
ਮੂਲੀਆਂ ਲੈਣ ਤੋਰ ਦਿੱਤਾ ਵਾ। ਮੂਲੀਆਂ ਲਿਆ ਤੇ ਉਹਦੇ ਪਰੌਂਠੇ ਪਕਾਉਣੇ ਆ। ਖਾਣ ਮੂੰਹ ਹੀ ਸਭ ਕੁਛ ਡਾਈ ਜਾਂਦੀਆਂ ਵਾ। ਇੰਨੀਆਂ ਕੁ ਖੜਦੀ ਆ। ਆਏ ਹਾਏ, ਇਹ ਕਿਹੜੀਆਂ ਮੇਰੇ ਕੋਲ ਪੁੱਟੀਆਂ ਜਾਣ ਡੀਆਂ। ਇੰਨੀਆਂ ਕੁ ਖੜਦੀ ਆ, ਮੁੜ ਕੇ ਵੀ ਲੋੜ ਵਾ, ਇੱਕੋ ਦਿਨ ਹੀ ਤੇ ਨਹੀਂ ਮੁਕਾ ਦੇਣੀਆਂ। ਇਹਨਾਂ ਨੇ ਤੇ ਰੱਜਣਾ ਹੀ ਨੀਗਾ।
ਮਾੜਾ ਜਿਹਾ ਸੁੱਕਾ ਕਰਦਾ ਐਵੇਂ ਤਿਲਕ ਗਿਆ ਤੇ।
ਕਵਲ।
ਹਾਂਜੀ।
ਆ ਲੈ ਮੂਲੀਆਂ।
ਮੰਮੀ, ਮੂਲੀਆਂ ਕਿਹੜੀਆਂ ਮੁੱਲ ਲਿਆਉਣੀਆਂ ਸੀ ਤੁਸੀਂ? ਜੇ ਲੈਣ ਚਲੀ ਗਏ ਤੇ ਦੋ ਵੱਧ ਗਈ ਤੇ ਘੱਟ ਗਈ ਤੇ ਹੋਰ ਲੈ ਆਉਂਦੇ ਹਾਂ ਚਾਰ।
ਆਹ ਵੇਖਾਂ ਕਿੱਡੀਆਂ ਕਿੱਡੀਆਂ ਮੂਲੀਆਂ ਵਾ, ਤੇ ਹੋਰ ਕਿੰਨੀਆਂ ਕੁ ਚਾਹੀਦੀਆਂ ਵਾ? ਆ ਇੱਕ ਅੱਧੀ ਰੋਟੀ ਚ ਪਾ ਲਓ। ਆਹ ਜਿਹੜੀਆਂ ਵਾ ਨਾ, ਇਹਨਾਂ ਦੋਵਾਂ ਦੀ ਭੁਰਜੀ ਬਣਾ ਲਿਓ।
ਦੋਵਾਂ ਦੀ ਭੁਰਜੀ ਕਿੰਨੀ ਕੁ ਬਣੂਗੀ? ਨਿਆਣਿਆਂ ਦੇ ਟਿਫਨ 'ਚ ਵੀ ਪਾਉਣੀ ਆ।
ਤੇ ਕੋਈ ਗੱਲ ਨੀ, ਪੱਤੇ ਪੁੱਤੇ ਵਿੱਚੇ ਪਾ ਲਈਦੇ ਹੁੰਦੇ ਆ। ਵੇਖੀਂ ਕਿੰਨੀ ਸਵਾਦ ਬਣਦੀ ਆ ਸਬਜ਼ੀ। ਅਸੀਂ ਤੇ ਏਦਾਂ ਬਣਾਉਨੇ ਹੁੰਨੇ ਆ।
ਜੇ ਪੱਤਿਆਂ ਨਾਲ ਇੰਨੀ ਸਵਾਦ ਭੁਰਜੀ ਬਣਦੀ ਤੇ ਰੁੱਖਾਂ ਦੇ ਨਾ ਭਰੂ ਕੇ ਪਾ ਲਿਆ ਕਰੀਏ, ਹੋਰ ਕਰਾਰੀ ਹੋ ਜਿਆ ਕਰੂਗੀ।
ਇਹੋ ਜਿਹੀਆਂ ਗੱਲਾਂ ਨੀ ਮੈਨੂੰ ਚੰਗੀਆਂ ਲੱਗਦੀਆਂ।
ਲੋਕੀ ਮੂਲੀਆਂ ਦੀ ਕਿਹੜਾ ਨਹੀਂ ਭੁਰਜੀ ਬਣਾਉਂਦਾ, ਤੁਸੀਂ ਤੇ ਹੋਰ ਹੀ ਬੰਨੇ ਗੱਲ ਲੈ ਜਾਂਦੀਆਂ ਈ ਓ ਵੀ ਰੁੱਖਾਂ ਦੇ ਪੱਤੇ ਭਰੂ ਕੇ ਪਾ ਲਈਏ।
ਗੱਲ ਹੋਰ ਪਾਸੇ ਖੜਨ ਦੀ ਨੀ ਆ, ਘਰ ਦੀਆਂ ਮੂਲੀਆਂ ਵਾ, ਇਹ ਕਿਹੜੀਆਂ ਤੁਸੀਂ ਮੁੱਲ ਲੈਣ ਗਏ? ਆਪਣੇ ਘਰ ਦੀ ਚੀਜ਼ ਦੇ ਵਿੱਚ ਕਾਹਦਾ ਸਰਫਾ ਵਾ?
ਹੁਣ ਥੋੜੀਆਂ ਹੀ ਰਹਿ ਗਈਆਂ ਵਾ, ਇੰਨੀਆਂ ਨੀ ਗੀਆਂ। ਪਹਿਲਾਂ ਖੁੱਲੀਆਂ ਲਿਆਉਂਦੇ ਹਨਾ ਗੋਂਗਲੂ ਵੀ ਤੇ ਮੂਲੀਆਂ ਵੀ, ਹੁਣ ਉਹ ਵੀ ਥੋੜੇ ਰਹਿ ਗਏ ਤੇ ਇਹ ਵੀ ਥੋੜੀਆਂ ਰਹਿ ਗਈਆਂ। ਬਾਹਰ ਬਾਹਰ ਦੀ ਚੀਜ਼ ਹੁੰਦੀ ਆ, ਇਹ ਥੋੜਾ ਵੀ ਸਦਾ ਬਹਾਰ ਹੀ ਆ ਇਹ।
ਮੈਂ ਨੀ ਹੱਦ ਹੀ ਕਰੀ ਜਾਂਦੇ ਤੁਸੀਂ।
ਜਾ ਜਾ ਕੇ ਤੇ ਏਦਾਂ ਨਾ ਮੇਰੇ ਨਾਲ ਬਹਿਸ ਬਾਜ਼ੀਆਂ ਕਰਿਆ ਕਰੋ, ਜਿਹੜਾ ਕੰਮ ਮੈਂ ਆਹਨੀ ਹੁੰਦੀ ਨਾ ਤੇ ਚੁੱਪ ਕਰਕੇ ਤੇ ਕਰ ਲਿਆ ਕਰੋ। ਕਿੱਡੀ ਦੂਰੋਂ ਮੂਲੀਆਂ ਲਿਆਈ ਓ, ਤੇ ਇਹਦੀ ਕਿੱਦਾਂ ਲੁਤਰੋ ਚੱਲਦੀ ਆ। ਜੇ ਉਹ ਲੜ ਲੱਗਣ ਵਾਲਾ ਤੇ ਉਹ ਵੀ ਇਹਨਾਂ ਹੀ ਵੱਲ ਦੀ ਗੱਲ ਕਰਦਾ ਵਾ। ਜੇ ਨਿਆਣੇ ਆ ਤੇ ਉਹ ਵੀ ਆਣ ਕੇ ਤੇ ਮੇਰੇ ਹੀ ਦੁਆਲੇ ਹੋ ਜਾਂਦੇ ਆ। ਜਿਹੜਾ ਕੋਈ ਨਹੀਂ ਮੈਂ ਹੀ ਲੱਭਦੀ ਆ। ਜੇ ਮੁੰਡੇ ਆ ਤੇ ਉਹ ਵੀ ਬਾਹਰੋਂ ਆਂਹਦੇ ਆ ਵੀ ਜੋ ਮੰਗਦੀਆਂ ਲਿਆ ਲਿਆ ਕੇ ਤੇ ਦੇਈ ਜਾ, ਦੇਈ ਜਾ। ਕੋਈ ਇਹਨਾਂ ਨੂੰ ਕੰਜੂਸੀ ਦਾ ਪਤਾ ਹੀ ਨਹੀਂਗਾ ਵੀ ਕਿੱਦਾਂ ਘਰ ਬਾਰ ਬਣਾਇਆ ਵਾ, ਕਿੱਦਾਂ ਨਹੀਂ ਬਣਾਇਆ। ਇਹਨਾਂ ਨੂੰ ਤਾਂ ਬਸ ਖਾਣ ਵੱਲ ਹੀ ਧਿਆਨ ਹੀ ਓ ਵੀ ਖਾ ਲੋ, ਖਾ ਲੋ, ਦਵਾ ਦਵ ਢਿੱਡ 'ਚ ਹੀ ਪਾ ਲੋ। ਜੋ ਨਿਆਣਿਆਂ ਨੂੰ ਵੀ ਛੇੜੇ ਪਾ ਦਿੰਦੀਆਂ ਵਾ, ਆਹ ਮੰਗੋ ਤੇ ਆਹ ਮੰਗੋ। ਕਦੀ ਕਿਸੇ ਦੇ ਬੂਟ ਵਿਖਾਲਣ ਡਹਿ ਪੈਂਦੀਆਂ, ਕਦੀ ਕਿਸੇ ਦੀ ਵਰਦੀ ਵਿਖਾਲਣ ਡਹਿ ਪੈਂਦੀਆਂ। ਲੋਕੀ ਸਾਲ ਬਾਅਦ ਕਿਤੇ ਵਰਦੀ ਲੈਂਦੇ ਆ, ਇਹ ਬਸ ਦੋ ਹੀ ਮਹੀਨੇ ਵਰਦੀ ਹੈ ਨਹੀਂ ਇਹਨਾਂ ਦੇ, ਬੂਟ ਹੈ ਨਹੀਂ ਇਹਨਾਂ ਦਾ, ਆਹ ਹੈ ਨਹੀਂ ਇਹਨਾਂ ਦਾ, ਜੇ ਹੈ ਨਹੀਂਗਾ। ਉਹ ਨਿੱਕੀ ਜਿਹੜੀ ਉਹ ਹੋਰ ਨਹੀਂ ਕੁਛ, ਉਹ ਕੁੜੀ ਨੂੰ ਹੀ ਲੈ ਕੇ ਬਹਿ ਜਾਂਦੀ ਆ। ਕਦੀ ਕੁਛ ਚਾਰਨ ਡਹਿ ਪੈਂਦੀ, ਕਦੀ ਕੁਛ ਚਾਰਨ ਡਹਿ ਪੈਂਦੀ। ਅਜੇ ਆਂਹਦੀ ਇਹਦੇ ਢਿੱਡ 'ਚ ਹੀ ਕੁਛ ਨਹੀਂ ਪੈਂਦਾ, ਉਹਦੇ ਖਰੇ ਢਿੱਡ 'ਚ ਕੀ ਪਾਉਣਾ ਇਹਨੇ।
ਓਏ, ਦਾਦੀ ਆ ਗਈ ਓ। ਹੁਣੇ ਹੁਣੇ ਜੁਰਮਾਨਾ ਲੈ ਕੇ ਤੇ ਬੈਗ 'ਚ ਪਾ ਲਈਏ, ਸਵੇਰ ਨੂੰ ਚੇਤਾ ਭੁੱਲ ਜਾਣਾ ਈ ਓ।
ਹੈਂ, ਦਾਦੀ ਨੇ ਰੱਖਿਆ ਨਾ ਤੇਰੇ ਲਈ ਚੈੱਕ ਕੱਟ ਕੇ ਹੁਣੇ।
ਓ ਭਰਾਵਾ, ਮਿੰਨਤਾਂ ਮੁੰਨਤਾਂ ਮਾਰ ਲੈਨੇ, ਦੇ ਦੇਣੇ ਵਾ।
ਮਿੰਨਤਾਂ ਨਹੀਂ, ਕੱਲ ਹੀ ਬਹੁਤ ਦਾਦੀ ਨੇ ਕੁੱਟਿਆ ਮੈਨੂੰ।
ਉਹ ਕੱਖ ਨਹੀਂ ਹੁੰਦਾ, ਚੱਲ ਤੇ ਸਹੀ।
ਚੱਲਦੇ ਆ, ਰੁਕ ਜਾ, ਕਰ ਲਾ, ਬਹਿ ਲੈਣ ਦੇ ਦਾਦੀ ਨੂੰ।
ਚੱਲ ਓਏ, ਛੱਡ ਦੇ ਗੱਲ ਲੀਰ ਜੀ, ਚੱਲ ਜਾ ਕੇ ਗੱਲ ਕਰ ਲਈਏ।
ਗੱਲ ਤੂੰ ਕਰਨੀ, ਉਧਰ ਮੈਂ ਕੀਤੀ ਗੱਲ।
ਓ ਭਰਾ ਨਹੀਂ, ਤੂੰ ਵੱਡਾ, ਤੂੰ ਕਰਿਆ ਕਰ।
ਮੈਂ ਨਹੀਂ ਕਰਨੀ।
ਚੱਲ ਆ ਸਹੀ, ਚੱਲ ਵੇਖਦੇ ਆ ਕਿੰਨੇ।
ਘੜੀ ਕੁ ਇੱਥੇ ਹੀ ਬਹਿ ਜਾਂਦੀ ਆ, ਜੇ ਮੈਂ ਅੰਦਰ ਵੱਲ ਨੂੰ ਚਲ ਗਈ ਨਾ, ਇਹਨਾਂ ਕੋਈ ਨਾ ਕੋਈ ਚੀਜ਼ ਮੇਰੇ ਕੋਲ ਮੰਗੀ ਹੀ ਜਾਣੀ ਆ। ਦੋ ਘੜੀਆਂ ਇੱਥੇ ਟਾਈਮ ਕੱਢ ਲੈਂਦੀ ਆ।
ਬੈਠੇ ਜੇ ਦਾਦੀ ਜੀ?
ਬੈਠੀ ਆ।
ਤੇ ਫੇਰ ਕੀਤਾ ਉਹ ਵਾਲਾ ਕੰਮ ਜਿਹੜਾ ਅਸੀਂ ਕਿਹਾ ਸੀ?
ਕਰਤਾ ਵਾ, ਲਿਆਤੀਆਂ ਮੂਲੀਆਂ, ਪਕਵਾ ਲਓ ਪਰੌਂਠੇ ਤੇ ਖਾ ਲਓ।
ਉਹ ਨਹੀਂ, ਮੂਲੀਆਂ ਵਾਲਾ ਨਹੀਂ।
ਉਹ ਕਿਹਾ ਤੁਹਾਨੂੰ ਕਿਹਾ ਸੀ ਕੱਲ ਫਾਈਨ ਪਿਆ ਸਾਨੂੰ, 50-50 ਰੁਪਏ ਕਿਹਾ ਸੀ ਤੁਹਾਨੂੰ ਕੱਲ।
ਤੇ 50-50 ਰੁਪਏ ਪਿਆ ਸੀ ਤੇ ਤੁਹਾਨੂੰ ਮੈਂ ਆਖਿਆ ਨਹੀਂ ਵੀ ਜਦੋਂ ਮੇਰੇ ਕੋਲ ਹੋਣਗੇ ਤੇ ਫੇਰ ਦਊਂਗੀ। ਹੁਣ ਮੈਂ ਕਿੱਥੋਂ ਦੇ ਦਾਂ? ਤੁਸੀਂ ਫੇਰ ਆ ਗਏ ਮੂੰਹ ਚੁੱਕ ਕੇ।
ਦਾਦੀ ਨਹੀਂ, ਸਾਡੇ ਕੋਲ ਰੋਜ਼ ਰੋਜ਼ ਮੁਰਗੇ ਬਣਿਆ ਜਾਂਦਾ।
ਕੀ ਮੁਰਗੇ ਨਹੀਂ ਬਣਿਆ ਜਾਂਦਾ? ਆਪਣੀ ਮੈਡਮ ਨਾਲ ਕਰਾ ਹਾਂ ਗੱਲ, ਕੀ ਉਹ ਤੁਹਾਨੂੰ ਮੁਰਗੇ ਬਣਾਉਂਦੀ ਆ? ਖਰੇ ਤੁਸੀਂ ਜਾਂਦੇ ਨਹੀਂ ਸਕੂਲੇ ਤਾਂ ਤੁਹਾਨੂੰ ਬਣਾਉਂਦੀ ਆ।
ਫੋਨ ਤੇ ਤੁਸੀਂ ਦਿੰਦੇ ਨਹੀਂ ਆ, ਗੱਲ ਕਾਹਤੇ ਕਰਾ ਦਈਏ?
ਫੋਨ ਨਹੀਂ ਦਿੰਦੇ, ਹੁਣ ਤੁਹਾਨੂੰ ਫੋਨ ਨਾ ਦੇਵਾਂ, ਫੇਰ ਗੱਲ ਕਰਾਇਓ।
ਮੇਰੇ ਕੋਲ ਨਹੀਂ ਅਜੇ ਹੈਗੇ, ਜਾ ਕੇ ਤੇ ਰਮਾਨ ਕਰਿਆ ਕਰੋ।
ਦੇ ਦੋ।
ਘਲਾ ਦਿੰਦੀਆਂ ਵਾ ਐਨੂੰ ਮੂੰਹ ਚੁੱਕ ਕੇ ਵੀ ਜਾਓ ਜਾਓ।
ਕੱਲ ਨੂੰ ਮੇਰੇ ਕੋਲ ਬੈਠਕਾਂ ਮਰੋਣੀਆਂ ਉਹਨਾਂ ਨੇ ਫੇਰ।
ਤੁਹਾਨੂੰ ਦਵਾਂ ਨਾ ਮੈਂ ਚੈੱਕ ਕੱਟ ਕੇ?
ਦੇ ਦੋ।
ਕਿੱਦਾਂ ਐਂ ਐਂ ਕਰਦੇ ਗਾੜੀ ਹੋ ਹੋ ਕੇ।
ਸਾਰੇ ਸਕੂਲ ਸਾਹਮਣੇ ਉਹ ਬਾਅਦ ਚ ਬੇਇੱਜ਼ਤੀ ਹੁੰਦੀ ਸਾਡੀ।
ਬਹੁਤ ਬੇਇੱਜ਼ਤੀ ਤੁਹਾਡੀ ਹੁੰਦੀ ਆ। ਤੁਹਾਨੂੰ ਜਿਹੜੀਆਂ ਅੱਗੇ ਫੀਤੀਆਂ ਲੱਗੀਆਂ ਤੇ ਹੁਣ ਤੁਹਾਡੀ ਬੇਇੱਜ਼ਤੀ ਹੋਣ ਡਈ ਆ।
ਵੇਖ ਲਓ ਹਾਂ, ਦੇ ਦੋ, ਦੇ ਦੋ।
50-50 ਰੁਪਏ।
ਮੈਂ ਤੁਹਾਨੂੰ ਚੰਗੀ ਤਰ੍ਹਾਂ ਫੇਰ ਦੇ ਦੇਣੇ ਈ ਓ। ਜਿਹੜੀਆਂ ਉਹ ਐਨੂੰ ਘਲਾ ਦਿੰਦੀਆਂ ਵਾ ਨਾ, ਤੇ ਉਹਨਾਂ ਦੀ ਵੀ ਜਰਾ ਕੁ ਮੈਂ ਕਰਦੀ ਆ ਕੁੱਤੇ ਖਾਣੀ ਵੀ ਆਹ ਚੰਗਾ ਤੁਸੀਂ ਕੰਮ ਫੜਿਆ ਵਾ। ਰੋਜ਼ ਦਿਹਾੜੀ ਮੇਰੇ ਦੁਆਲੇ ਕੱਢ ਦਿੰਦੀਆਂ ਇਹਨਾਂ ਨੂੰ। ਮੇਰੇ ਕੋਲ ਪੈਸੇ ਆਉਂਦੇ ਕਿੱਥੋਂ, ਚੱਲ ਇਹ ਵੀ ਦੱਸੋ।
ਦਾਦੀ ਜੀ, ਸਾਰੇ ਪੈਸੇ ਤੁਹਾਡੇ ਕੋਲ ਹੀ ਆਉਂਦੇ ਆ। ਪੈਨਸ਼ਨਾਂ ਵੀ ਤੁਹਾਡੇ ਕੋਲ ਆਉਂਦੀਆਂ, ਪਾਪਾ ਚਾਚਾ ਜਿਹੜਾ ਭੇਜਦਾ ਉਹ ਵੀ ਤੁਹਾਡੇ ਕੋਲ ਆਉਂਦੀਆਂ।
ਉਹ ਤੁਹਾਨੂੰ ਬਹੁਤ ਦੀਂਹਦੇ ਆ।
ਦੁੱਧ ਦੇ ਵੀ।
ਦੁੱਧ ਦੇ ਵੀ ਤੁਹਾਡੇ ਕੋਲ ਆਉਂਦੇ।
ਤੇ ਤੁਹਾਨੂੰ ਖਰਚੇ ਨਹੀਂ ਦੀਂਹਦੇ ਵੀ ਖਰਚੇ ਕਿੱਥੋਂ ਹੁੰਦੇ ਆ? ਰੋਜ਼ ਉਹ ਸੁਨਾ ਦੇ ਦਿੰਦੀਆਂ, ਆਹ ਚੀਜ਼ ਮੁੱਕੀ ਤੇ ਆਹ ਮੁੱਕੀ।
ਤੇ ਤੁਸੀਂ ਕਿਹੜਾ ਲਿਆ ਦਿੰਦੇ ਆ? ਤੁਸੀਂ ਵੀ ਤੇ ਟਾਲਾ ਟਾਲਾ ਕਰ ਹੀ ਲਾ ਦਿੰਦੇ ਆ।
ਤੇ ਫਿਰ ਤੁਹਾਨੂੰ ਮੈਂ ਦੇ ਹੀ ਲਵਾਂ ਤੇ ਹਟਦੇ ਨੀ ਗੇ ਤੇ।
ਦੇ ਦੋ।
ਚਲ ਗੋ, ਚਲ ਤੂੰ ਵੀ, ਚਲੋ ਦਫਾ ਹੋਵੋ ਜਾ ਕੇ। ਕਿੱਦਾਂ ਇਹਨਾਂ ਮੇਰਾ ਸਿਰ ਹੀ ਖਾ ਲੈਂਦੇ ਘੜੀ ਦੋ ਘੜੀਆਂ। ਮੈਂ ਇਸੇ ਕਰਕੇ ਵੱਲਾਂ ਤੇ ਬੈਠੀ ਹਾਂ ਵੀ ਚੱਲ ਇੱਥੋਂ ਕਿਹੜਾ ਮੈਨੂੰ ਕਿਸੇ ਨੇ ਵੇਖਣਾ ਵਾ। ਇਹਨਾਂ ਦੀ ਪਤਾ ਨਹੀਂ ਕਾਹਦੀ ਨਿਗਾਹ ਵਾ, ਉੱਥੋਂ ਹੀ ਵੇਖ ਕੇ ਤੇ ਐਨੂੰ ਆ ਗਏ ਆ ਵੀ ਚੱਲ ਮੈਂ ਹੀ ਦਵਾ ਦਵ ਦਾਦੀ ਬੈਠੀ ਕਾਹਨੂੰ ਵਾ। ਮੇਰੀ ਤੇ ਇਹਨਾਂ ਨੇ ਜਾਨ ਹੀ ਖਾ ਲਈ, ਮੈਂ ਤੇ ਪਤਾ ਨਹੀਂ ਕਿੱਥੇ ਘਰੋਂ ਹੀ ਨਿਕਲ ਜਾਣਾ ਵਾ ਐਸ ਹਿਸਾਬ ਤੇ।
ਲੈ ਲਾ ਪੈਸੇ ਦਾਦੀ ਕੋਲ।
ਤੈਨੂੰ ਮੈਂ ਉਦੋਂ ਕਿਹਾ ਸੀ ਨਹੀਂ ਮਿਲਣੇ।
ਗੱਲ ਤੇ ਕੋਈ ਕਰਦਾ ਨਹੀਂ ਉਦੋਂ।
ਮੈਂ ਕੀਤੀ ਤੇ ਹੈ ਗੱਲ।
ਚੁੱਪ ਕਰਕੇ ਤੇ ਬਹਿ ਜਾਨਾ, ਰੋਈ ਜਾਨਾ ਸ਼ਦਾਈਆਂ ਵਾਂਗੂ।
ਰੋਣਾ ਹੀ ਆ, ਨਹੀਂ ਉਹ ਕੱਲ ਨੂੰ ਉਹਨਾਂ ਨੇ ਬੈਠਕਾਂ ਮਰੋਣੀਆਂ ਵਾ।
ਤੇ ਘੁਮਾਉਣੇ, ਮੈਂ ਛੁੱਟੀ ਕਰ ਲੈਣੀ ਫੇਰ ਆਪਣੇ ਵਾਰੀ।
ਮੈਂ ਵੀ ਨਹੀਂ ਜਾਣਾ, ਤੂੰ ਵੀ ਨਹੀਂ ਜਾਣਾ।
ਕਿਉਂ ਨਹੀਂ? ਤੂੰ ਆਪੇ ਜਾਏਂਗਾ ਤੇ।